ਸਾਹਿਲ ਜੀ, DAV school ਦੇ ਗਰਾਊਂਡ ਦੇ ਵਿੱਚ ਬੜੀਆਂ ਰੌਣਕਾਂ ਤੁਸੀਂ ਲਗਾਉਂਦੇ ਹੋ। ਨੰਨ੍ਹੇ ਮੁੰਨੇ ਬੱਚੇ ਆ, ਇਹਨਾਂ ਨੂੰ ਕੋਈ ਸੇਧ ਦੇ ਰਹੇ ਹੋ ਤੁਸੀਂ।
ਸਰ, ਪਹਿਲਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਇਹ DHIMAN CHANNEL ਦਾ।
ਸ਼ੁਕਰੀਆ ਜੀ।
ਤੁਸੀਂ ਆਏ, ਬੱਚਿਆਂ ਦਾ ਹੌਸਲਾ ਵਧਿਆ। ਇਹ ਹੈਗਾ ਕੁਰਾਲੀ ਚੈਂਪਸ।
ਜੀ।
ਠੀਕ ਹੈ, ਚੈਂਪਸ ਹੋ ਗਿਆ ਵੀ 15 ਸਾਲ ਤੋਂ ਨੀਚੇ, ਪਤਾ ਹੀ ਲੱਗ ਗਿਆ ਹੈ ਨਾ।
ਜੀ।
ਚੈਂਪੀਅਨ ਹੁੰਦੇ ਤਾਂ 18 ਤੋਂ ਉੱਪਰ ਹੋ ਜਾਣਾ ਸੀਗਾ।
ਹਾਂਜੀ।
ਇਸ ਉਮਰ ਦੇ ਬੱਚੇ ਹੈ।
ਹਾਂਜੀ।
ਜੇ ਇਸੀ ਟਾਈਮ ਇਹਨਾਂ ਨੂੰ ਸਹੀ ਰਾਹ ਪਾ ਦਿੱਤਾ ਜਾਵੇ, ਹੈ ਨਾ, ਤਾਂ ਫਿਊਚਰ ਇਹ ਬਹੁਤ ਅੱਛਾ ਬ੍ਰਾਈਟ ਹੋ ਜਾਏਗਾ ਬੱਚਿਆਂ ਦਾ।
ਜੀ। ਜੀ।
ਵੀ ਦੇਖੋ, ਸੈਂਟਰ ਤੱਕ ਆਪਣੀ ਪਹੁੰਚ ਹੈਗੀ ਹੈ। ਸਭ ਨੇ ਮੈਨੂੰ ਇਹੀ ਕਿਹਾ ਵੀ ਜੇ ਤੂੰ ਆਹ ਉਪਰਾਲਾ ਕਰਨਾ ਹੈ ਕਰ, ਤੈਨੂੰ ਜਿੱਥੇ ਸਾਡੀ ਲੋੜ ਹੋਈ ਅਸੀਂ ਤੇਰੇ ਨਾਲ ਹੈ।
ਜੀ।
ਬੱਚੇ ਜੋ ਵਧੀਆ ਨਿਕਲੂਗੇ ਇਹਨਾਂ ਚੋਂ, ਸਿਲੈਕਟ ਹੋਣਗੇ।
ਹਾਂਜੀ। ਜੀ।
ਮੈਂ ਕੁਰਾਲੀ ਦੇ ਸਾਰੇ ਸਭ ਨੂੰ, ਪੂਰੇ ਵਾਰਡਾਂ ਨੂੰ ਬੇਨਤੀ ਕਰੂੰਗਾ, ਆਪਣੇ ਘਰ ਚੋਂ ਮਾਂ-ਬਾਪ ਨੂੰ ਬੇਨਤੀ ਕਰੂੰਗਾ, ਬੱਚਿਆਂ ਨੂੰ ਲੈ ਕੇ ਉਰੇ ਤੱਕ ਲੈ ਛੱਡ ਕੇ ਜਾਓ। ਜੋ ਵੀ ਇਹਨਾਂ ਚੋਂ ਅੱਛੇ ਬੱਚੇ ਨਿਕਲੂਗੇ, ਉਹਨਾਂ ਨੂੰ ਨੈਸ਼ਨਲ ਤੱਕ ਆਪਾਂ ਫ੍ਰੀ ਆਫ ਕੋਸਟ ਲੈ ਕੇ ਜਾਵਾਂਗੇ।
ਜੀ।
ਇਹਨਾਂ ਦੀ ਕੋਈ ਫੀਸ ਨਹੀਂ ਹੈ ਉਰੇ।
ਜੀ, ਇਹ ਕਿਵੇਂ ਵਿਚਾਰ ਆਇਆ ਤੁਹਾਡੇ ਮਨ ਦੇ ਵਿੱਚ ਇਹ?
ਬਸ ਸਰ, ਮੈਂ ਆਲ ਇੰਡੀਆ ਟਰੈਵਲ ਕਰ ਚੁੱਕਿਆ।
ਜੀ।
ਠੀਕ ਹੈ, ਦੇਖੋ ਸਨਾਤਨ ਧਰਮ ਨਾਲ ਵੀ ਜੁੜੇ ਹੋਏ ਆ, ਸਿੱਖ ਧਰਮ ਨਾਲ ਵੀ ਜੁੜੇ ਹੋਏ ਆ, ਉਵੇਂ ਕਿ ਮੈਂ 12 ਜੋਤਿਰਲਿੰਗ ਵੀ ਕਰ ਚੁੱਕਿਆ, ਠੀਕ ਹੈ, ਚਾਰੋਂ ਧਾਮ, ਚਾਰੋਂ ਤੀਰਥ, ਪੰਜੋਂ ਤਖਤ ਕਰ ਚੁੱਕਿਆ।
ਹਾਂਜੀ।
ਤਾਂ ਇੱਕੋ ਚੀਜ਼ ਸਿੱਖਣ ਨੂੰ ਮਿਲੀ, ਮਨੁੱਖਤਾ ਦੀ ਸੇਵਾ।
ਜੀ।
ਠੀਕ ਹੈ, ਜੇ ਮਨੁੱਖਤਾ ਦੀ ਸੇਵਾ ਆਪਾਂ ਕਰਨੀ ਹੈ ਤਾਂ ਕਿਉਂ ਨਾ ਉਰੇ ਤੋਂ ਸ਼ੁਰੂ ਕਰੀਏ।
ਜੀ।
ਇਹਨਾਂ ਦਾ ਜੇ ਫਿਊਚਰ ਬਣ ਗਿਆ, ਜਦੋਂ ਇਹ ਬੜੇ ਹੋ ਗਏ, ਇਹਨਾਂ ਨੂੰ ਇੱਕੇ ਨਾਮ ਯਾਦ ਆਏਗਾ ਕਿ ਸਾਹਿਲ ਸਰ ਨੇ ਸਾਨੂੰ ਉਰੇ ਤੋਂ ਸ਼ੁਰੂ ਕਰਵਾਇਆ ਸੀ।
ਜੀ।
ਉਹ ਮੈਂ ਸੁਣਨਾ ਚਾਹੁੰਦਾ ਕਦੇ ਬਸ।
ਕਿਹੜੀ ਕਿਹੜੀ ਗੇਮ ਕਰਾਉਂਦੇ ਤੁਸੀਂ?
ਇਹ ਸਰ ਕ੍ਰਿਕਟ, ਵਾਲੀਬਾਲ, ਫੁੱਟਬਾਲ, ਬੈਡਮਿੰਟਨ, ਖੋ ਖੋ, ਚੈਸ, ਰੱਸੀ ਟੱਪਣੀ।
ਜੀ। ਜੀ। ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਲੋ ਜੰਪ, ਹਾਈ ਜੰਪ ਸ਼ੁਰੂ ਕਰੂੰਗੇ ਅਜੇ, ਹਰਡਲ ਸ਼ੁਰੂ ਕਰੂੰਗੇ।
ਜੀ। ਜੀ।
ਉਸ ਤੋਂ ਬਾਅਦ ਆਪਣਾ ਪਿੱਠੂ ਗਰਮ, ਖੋ ਖੋ, ਜਿਹੜੀ ਪੁਰਾਣੀ ਗੇਮ ਹੈ, ਬੱਚਿਆਂ ਨੂੰ ਪਤਾ ਹੀ ਨਹੀਂ, ਅਲੋਪ ਹੋ ਗਿਆ, ਅਲੋਪ ਹੋ ਗਿਆ।
ਹਾਂਜੀ।
ਠੀਕ ਹੈ, ਇਹ ਗੇਮਾਂ ਤਾਂ ਅਸੀਂ ਖੇਲੀਆਂ ਸੀਗੀਆਂ, ਹੁਣ ਬੱਚਿਆਂ ਨੂੰ ਪਤਾ ਹੀ ਨਹੀਂ ਵੀ ਖੇਲਦੇ ਕਿਵੇਂ ਆ।
ਬਿਲਕੁਲ ਜੀ।
ਠੀਕ ਹੈ, ਇਹਨੇ ਜ਼ਿੰਮੇਵਾਰੀ ਸਾਡੇ ਤੇ ਹੈ।
ਜੀ।
ਪਾਣੀ ਤੋਂ ਲੈ ਕੇ ਖਾਣੇ ਪੀਣੇ ਤੱਕ ਅਸੀਂ ਜ਼ਿੰਮੇਵਾਰ ਹਾਂ। ਮੈਂ ਹੈਗਾ ਵੈਸੇ ਬੈਂਕਰ।
ਜੀ।
ਮੈਂ 10 ਸਾਲ ਜੋਬ ਕੀਤੀ ਹੈ, ਉਸ ਤੋਂ ਬਾਅਦ ਮੈਂ ਆਪਣੀ ਮੇਰੀ ਕੰਪਨੀ ਹੈ ਖੁਦ ਦੀ।
ਜੀ।
ਠੀਕ ਹੈ, 300 ਪਲੱਸ ਮੇਰੇ ਅੰਡਰ EMPLOYEES ਹੈ ਜੋ ਕੰਮ ਕਰਦੇ ਆ ਅਜੇ।
ਜੀ।
ਤੇ ਚਾਰ ਮੇਰੀ ਬ੍ਰਾਂਚਿਸ ਹੈ।
ਜੀ।
ਠੀਕ ਹੈ, ਮੈਂ ਰੱਬ ਦਾ ਸ਼ੁਕਰਾਨਾ ਕਰਦਾ, ਰੱਬ ਸਭ ਕੁਝ ਦੇ ਰਿਹਾ ਜੀ। ਠੀਕ ਹੈ, ਉਹਦੇ ਚੋਂ ਹੀ ਜੋ ਮੇਰੀ ਨੇਕ ਕਮਾਈ ਹੈ, ਉਹਦੇ ਚੋਂ ਮੈਂ ਇਹਨਾਂ ਲਈ ਤਿਆਰ ਰਹਿੰਦਾ ਖਰਚਾ ਕਰਨ ਨੂੰ।
ਜੀ।
ਠੀਕ ਹੈ, ਉਹਦੇ ਵਾਸਤੇ ਤੁਸੀਂ ਰੇਲਵੇ ਰੋਡ, ਦਰਸ਼ਨ ਡਾਕਟਰ ਦੇ ਬਿਲਕੁਲ ਸਾਹਮਣੇ ਮੇਰਾ ਆਫਿਸ ਹੈ, ਕੁਰਾਲੀ ਬੈਂਕਿੰਗ ਸੈਂਟਰ ਕਰਕੇ ਤੇ ਆਲ ਐਟ ਵਨ ਇੰਡੀਆ।
ਜੀ। ਜੀ। ਜੀ।
ਠੀਕ ਹੈ, ਉੱਥੇ ਆ ਕੇ ਆਪਣੇ ਨਾਮ ਨੰਬਰ ਲਿਖਾ ਸਕਦੇ ਹੋ।
ਜੀ।
ਤੇ ਐਵਰੀ ਸੰਡੇ DAV school ਦੇ ਵਿੱਚ ਆ ਕੇ ਆਪਣਾ ਨਾਮ ਨੰਬਰ ਲਿਖਾ ਕੇ ਗੇਮਾਂ ਖੇਲ ਸਕਦੇ ਹੋ, ਫ੍ਰੀ ਆਫ ਕੋਸਟ। ਹੁਣ ਆਪਣੇ ਕੋਲ 70 ਪਲੱਸ ਬੱਚੇ ਹੋ ਗਏ ਹੈ। ਫੋਨ ਨੰਬਰ ਆ ਗਿਆ ਜੀ ਆਪਣਾ 9988366960। ਇਸ ਨੰਬਰ ਤੇ ਆਪਣਾ ਕੋਈ ਵੀ ਕੰਟੈਕਟ ਕਰ ਸਕਦਾ ਹੈ। ਕਿਸੇ ਨੇ ਕੁਝ ਵੀ ਸੇਵਾ ਕਰਨੀ ਹੋਵੇ ਜਾਂ ਬੱਚਿਆਂ ਨੂੰ ਭੇਜਣਾ ਹੋਵੇ, ਸਾਨੂੰ ਦੱਸ ਸਕਦਾ।